ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 450 ਸਾਲਾ ਜੋਤੀ ਜੋਤ ਦਿਵਸ ਜਿਹੜਾ ਉਹ 16, 17 ਤੇ 18 ਸੈਪਟੰਬਰ ਨੂੰ ਗੁਰਦੁਆਰਾ ਗੋਇੰਦਵਾਲ ਸਾਹਿਬ ਵਿਖੇ ਗੁਰਮਤਿ ਅਨੁਕੂਲ ਵੱਡੇ ਪੱਧਰ ਤੇ ਉਹ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾਊਗਾ। ਉਹਦੇ ਨਾਲ ਸਾਹਿਬ ਸਤਿਗੁਰੂ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਜਿਹੜਾ ਉਹ 13 ਤੇ 14 ਤਰੀਕ ਨੂੰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਅੰਮ੍ਰਿਤਸਰ ਵਿਖੇ ਮਨਾਇਆ ਜਾਊਗਾ। ਇਹਨਾਂ ਦੋਹਾਂ ਪ੍ਰੋਗਰਾਮਾਂ ਲਈ, ਸ਼ਤਾਬਦੀਆਂ ਲਈ ਜਿਹੜੀਆਂ ਸਬ ਕਮੇਟੀਆਂ ਨਿਯੁਕਤ ਕੀਤੀਆਂ ਸੀ, ਜਿਨ੍ਹਾਂ ਦੀ ਅੱਜ ਸਮੂਹਿਕ ਤੌਰ ਤੇ ਇਕੱਠੇ ਸਾਰੀ ਮੀਟਿੰਗ ਹੋਈ ਆ ਔਰ ਇਹਦੇ ਵਿੱਚ ਸਾਰੇ ਪ੍ਰੋਗਰਾਮ ਜਿਹੜੇ ਆ ਉਹ ਵੱਡੇ ਪੱਧਰ ਤੇ ਲਿਖੇ ਗਏ, ਜਿਨ੍ਹਾਂ ਦੇ ਵਿੱਚ ਮਹਾਨ ਨਗਰ ਕੀਰਤਨ ਜਿਹੜੇ ਉਹ ਵੀ ਸ਼ਾਮਲ ਕੀਤੇ ਗਏ। ਸਤਿਗੁਰਾਂ ਦਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਸਥਾਨ ਗੁਰਦੁਆਰਾ ਸੰਨ ਸਾਹਿਬ ਤੋਂ 1 ਸੈਪਟੰਬਰ ਨੂੰ ਇੱਕ ਮਹਾਨ ਨਗਰ ਕੀਰਤਨ ਜਿਹੜਾ ਉਹ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਨੂੰ ਇੱਥੋਂ ਅੰਮ੍ਰਿਤ ਵੇਲੇ ਪ੍ਰਾਰੰਭ ਹੋਊਗਾ ਤੇ ਵੱਖ-ਵੱਖ ਨਗਰਾਂ ਥਾਣੀ ਸ਼ਾਮ ਨੂੰ ਜਾ ਕੇ ਗੁਰਦੁਆਰਾ ਗੋਇੰਦਵਾਲ ਸਾਹਿਬ ਉਹਨਾਂ ਦੀ ਸਮਾਪਤੀ ਹੋਊਗੀ। ਇਸੇ ਤਰਜ਼ ਤੇ ਗੁਰਦੁਆਰਾ ਚੋਹਲਾ ਸਾਹਿਬ ਉੱਥੋਂ ਇੱਕ ਮਹਾਨ ਨਗਰ ਕੀਰਤਨ 7 ਸੈਪਟੰਬਰ ਨੂੰ ਉਹ ਵੱਖ-ਵੱਖ ਨਗਰਾਂ ਤੋਂ ਹੁੰਦਾ ਹੋਇਆ ਅੰਮ੍ਰਿਤ ਵੇਲੇ ਪਵਿੱਤਰ ਧਰਤੀ ਤੋਂ ਚਾਲੇ ਪਾਊਗਾ ਤੇ ਉਹਦੀ ਸਮਾਪਤੀ ਸ਼ਾਮ ਨੂੰ ਜਾ ਕੇ ਖਡੂਰ ਸਾਹਿਬ ਗੁਰਦੁਆਰੇ ਸਾਹਿਬ ਵਿਖੇ ਹੋਊਗੀ, ਗੋਇੰਦਵਾਲ ਸਾਹਿਬ। ਇਸੇ ਤਰਜ਼ ਦੇ ਉੱਤੇ 13 ਤਰੀਕ ਨੂੰ ਇੱਕ ਮਹਾਨ ਨਗਰ ਕੀਰਤਨ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਉਹਨੇ ਆਪਣੇ ਤੌਰ ਤੇ ਪ੍ਰੋਗਰਾਮ ਇਹ ਲਿਖਿਆ, ਉਹ ਵੀ ਮਹਾਨ ਨਗਰ ਕੀਰਤਨ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਨੂੰ ਜਾਊਗਾ। ਤੇ 13 ਤੇ 14 ਤਰੀਕ ਨੂੰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਰਾਤ ਦੇ ਵੱਡੇ ਸਮਾਗਮ, ਜਿਵੇਂ ਰਾਗ ਦਰਬਾਰ ਸਾਡਾ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਤੇ ਹੁੰਦਾ, ਉਸੇ ਤਰਜ਼ ਤੇ ਸਤਿਗੁਰਾਂ ਦੀ ਗੁਰਤਾ ਗੱਦੀ ਨੂੰ ਸਮਰਪਿਤ ਇਹ ਮਹਾਨ ਨਿਰਧਾਰਤ ਰਾਗਾਂ ਵਿੱਚ ਜਿਹੜਾ ਆ ਉਹ ਕੀਰਤਨ ਦਰਬਾਰ ਹੋਊਗਾ। ਤੇ 14 ਤਰੀਕ ਨੂੰ ਸਾਰਾ ਅੰਮ੍ਰਿਤ ਵੇਲੇ ਤੋਂ ਭੋਗਾਂ ਤੋਂ ਲੈ ਕੇ ਸ਼ਾਮ ਤੱਕ ਇਹ ਜਿਹੜੇ ਦੀਵਾਨ ਪਵਿੱਤਰ ਸਜਾਏ ਜਾਣਗੇ। ਸੋ ਇਸੇ ਤਰਜ਼ ਤੇ 16, 17 ਤੇ 18 ਇਹ ਗੋਇੰਦਵਾਲ ਸਾਹਿਬ ਵਿਖੇ ਪਵਿੱਤਰ ਧਰਤੀ ਦੇ ਉੱਤੇ ਇਹ ਪ੍ਰੋਗਰਾਮ ਉਲੀਕੇ ਗਏ ਆ, ਜਿਨ੍ਹਾਂ ਦੇ ਵਿੱਚ 17 ਤਰੀਕ ਨੂੰ ਇੱਕ ਵੱਡਾ ਮਹਾਨ ਨਗਰ ਕੀਰਤਨ ਜਿਹੜਾ ਪੈਦਲ ਚਾਲੇ ਪਾਊਗਾ ਗੁਰਦੁਆਰਾ ਖਡੂਰ ਸਾਹਿਬ ਤੋਂ ਪਵਿੱਤਰ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ, ਉਹ ਸਾਰਾ ਪੈਦਲ ਹੀ ਹੋਊਗਾ ਤੇ ਉਹਦਾ ਜਾਹੋ ਜਲਾਲ ਵੀ ਪੁਰਾਤਨ ਮਰਿਆਦਾ ਅਨੁਸਾਰ ਉਹ ਵੱਡੇ ਪੱਧਰ ਤੇ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਕੀਤੀ ਗਈ ਆ ਕਿ ਵੱਧ ਤੇ ਵੱਧ ਉਹਦੇ ਵਿੱਚ ਸ਼ਮੂਲੀਅਤ ਕਰਨੀ ਆ ਤੇ ਉਹਦੇ ਵਿੱਚ ਆਪਣਾ ਯੋਗਦਾਨ ਵੀ ਪਾਉਣਾ। ਇਸੇ ਤਰ੍ਹਾਂ ਵੱਖ-ਵੱਖ ਸਾਡੇ ਆਗੂਆਂ ਵੱਲੋਂ ਵਿੱਚੋਂ ਮੰਨਣ ਸਾਹਿਬ ਇਹਨੇ ਵੀ ਜਲੰਧਰ ਤੋਂ ਪ੍ਰੋਗਰਾਮ ਉਲੀਕਿਆ, ਇਹ ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ, ਪਰ ਜਿਹੜੇ ਆਪਣੇ ਤੌਰ ਤੇ ਸ਼ਤਾਬਦੀਆਂ ਨੂੰ ਸਮਰਪਿਤ ਜਿਹੜੇ ਸਮਾਗਮ ਰੱਖੇ ਆ ਉਹ 13, 14 ਤੇ 16 ਤੇ 17, 18, 16, 17 ਤੇ 18 ਨੂੰ ਰੱਖੇ ਗਏ ਆ। ਸੋ ਮੈਂ ਸਮੁੱਚੇ ਤੌਰ ਤੇ ਸਾਰੇ ਖਾਲਸਾ ਪੰਥ ਨੂੰ ਤੇ ਉਚੇਚੇ ਤੌਰ ਤੇ ਸਿੱਖ ਪੰਥ ਨੂੰ ਸਮੁੱਚੇ ਨੂੰ ਬੇਨਤੀ ਕਰਦਾ ਕਿ 13, 14 ਤਰੀਕ ਨੂੰ ਮੰਜੀ ਸਾਹਿਬ ਦੀਵਾਨ ਹਾਲ ਸਤਿਗੁਰਾਂ ਦਾ ਗੁਰਤਾ ਗੱਦੀ ਦਿਵਸ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਉਹ ਇੱਥੇ ਮਨਾਈਏ, ਅੰਮ੍ਰਿਤਸਰ ਵੱਡੇ ਪੱਧਰ ਤੇ ਸ਼ਮੂਲੀਅਤ ਕਰੀਏ ਤੇ 16 ਤੇ 17 ਤੇ 18 ਪੁਰਾਤਨ ਰਵਾਇਤਾਂ ਅਨੁਸਾਰ ਜਿਹੜੀ ਉੱਥੇ ਸਾਡੀ ਪਰੰਪਰਾ ਪਹਿਲਾਂ ਚੱਲਦੀ ਆ ਉਸੇ ਤਰਜ਼ ਤੇ ਉਹ ਉੱਥੇ ਪ੍ਰੋਗਰਾਮ ਜਿਹੜੇ ਆ ਉਹਨਾਂ ਦੀ ਸ਼ੁਰੂਆਤ ਹੋਊਗੀ ਤੇ 18 ਤਰੀਕ ਨੂੰ ਉਹਦਾ ਜਿਹੜਾ ਸਾਰਾ ਰਾਤ ਤੱਕ 19 ਤੱਕ ਉਹ ਜਿਹੜਾ ਪ੍ਰੋਗਰਾਮ ਸਾਰਾ ਉਲੀਕਿਆ ਗਿਆ। ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਆ ਉਹਨਾਂ ਦੀਆਂ ਅੱਜ ਡਿਊਟੀਆਂ ਮੈਂਬਰ ਸਾਹਿਬਾਨਾਂ ਦੀਆਂ ਵੀ ਤੇ ਪ੍ਰਚਾਰਕਾਂ ਦੀਆਂ ਲਾਈਆਂ ਕਿ ਤੁਸੀਂ ਸਾਰਿਆਂ ਨੇ ਸਾਰੀਆਂ ਸਮੂਹ ਸਭਾ ਸੁਸਾਇਟੀਆਂ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਸੇਵਾ ਪੰਥੀ, ਨਿਰਮਲੇ, ਉਦਾਸੀਨ, ਜਿੰਨੀਆਂ ਵੀ ਸੰਪਰਦਾਵਾਂ ਸਿੱਖ ਪੰਥ ਦੇ ਵੱਖ-ਵੱਖ ਅਨਿੱਖੜਵੇਂ ਅੰਗ ਆ, ਉਹਨਾਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਨੀ ਆ ਵੀ ਉਹ ਆ ਕੇ ਆਉਣ। ਇੱਕ ਨਾਲ ਜਿੰਨੇ ਵੀ ਮੈਨੇਜਰ ਸਾਹਿਬਾਨ ਆ ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਆਪਣੇ ਆਪਣੇ ਸਥਾਨਾਂ ਦੇ ਉੱਤੇ ਇਹ ਗੋਇੰਦਵਾਲ ਸਿੱਖੀ ਦਾ ਧੁਰਾ ਇਹ ਵੱਡੇ ਬੋਰਡ ਜਿਹੜੇ ਲੋਹੇ ਦੇ ਪੱਕੇ ਸਥਾਪਿਤ ਕਰਨੇ ਆ। ਉਹ ਤੋਂ ਇਲਾਵਾ ਹਰ ਇੱਕ ਸਥਾਨ ਨੇ ਜਿੰਨਾ ਜਿੰਨਾ ਵੀ ਉਹਦੀ ਲਿਮਟ ਆ ਉਹਦੇ ਵਿੱਚ ਫਲੈਕਸਾਂ ਦੇ ਰੂਪ ਦੇ ਵਿੱਚ ਇਹ 16, 17, 18 ਤੇ 13 ਤੇ 14 ਦੇ ਪ੍ਰੋਗਰਾਮ ਜਿਹੜੇ ਆ ਤੇ ਗੋਇੰਦਵਾਲ ਸਾਹਿਬ ਸਿੱਖੀ ਦਾ ਧੁਰਾ ਉਹ ਵੱਖ-ਵੱਖ ਜੀਟੀ ਰੋਡਾਂ ਤੇ ਵੀ ਸਾਰੇ ਲਾਉਣੇ ਆ। ਸੋ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹਨਾਂ ਵਿੱਚ ਸ਼ਮੂਲੀਅਤ ਕਰੀਏ ਤੇ ਨਾਲ ਦੀ ਨਾਲ ਵੱਧ ਤੋਂ ਵੱਧ ਸੰਗਤਾਂ, ਕਿਉਂਕਿ ਅੰਮ੍ਰਿਤ ਸੰਚਾਰ ਦੀ ਲੜੀ ਚੱਲ ਰਹੀ ਆ, ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਅੰਮ੍ਰਿਤਧਾਰੀ ਵੀ ਹੋਈਏ, ਬਾਣੀ ਤੇ ਬਾਣੇ ਦੇ ਜਿਹੜੇ ਉਹ ਧਾਰਨੀ ਹੋਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਟੈਂਟ ਸਿਟੀ ਲਾਉਣ ਦੀ ਲੋੜ ਨਹੀਂ ਕਿ ਇੱਥੇ ਵੈਸੇ ਜਿੰਨੀਆਂ ਕੁ ਸਾਨੂੰ ਉੱਥੇ ਸਕੂਲ, ਕਾਲਜ, ਗੁਰਦੁਆਰਾ ਸਾਹਿਬ ਆਣ ਕੇ ਰਿਹਾਇਸ਼ ਚਾਹੀਦੀ ਆ, ਉਹਦੇ ਨਾਲ ਸਾਡਾ ਸਰ ਜਾਣਾ, ਸਾਨੂੰ ਟੈਂਟ ਸਿਟੀ ਲਾਉਣ ਦੀ ਲੋੜ ਨਹੀਂ।
ਮਤਲਬ ਫੇਰ ਹੁਣ ਟੈਂਟਾਂ ਦੀ ਕਰਾਂਗੇ, ਬਾਕੀ ਕੰਪਲੀਟ ਹੋ ਗਏ।
ਬਾਕੀ ਕੰਪਲੀਟ ਹੋ ਗਈ।
ਬਾਕੀ ਕੰਪਲੀਟ।
ਚਲੋ, ਤੇ ਨਗਰ ਕੀਰਤਨ
ਹੋ ਗਿਆ ਜੀ।
ਗੁਰਦੁਆਰਾ ਸੰਧ ਸਾਹਿਬ ਦਾ ਇਹ ਵੀ ਹੋ ਗਿਆ ਜੀ, ਫਾਈਨਲ ਹੋ ਗਿਆ ਜੀ।
ਚਲੋ।
ਲੈਣੇ ਜੀ।
ਖਡੂਰ ਸਾਹਿਬ ਦੇ ਨਗਰ ਕੀਰਤਨ ਦਾ ਰਹਿੰਦਾ ਜੀ ਬਾਬਾ ਜੀ। ਆ ਬਾਹਰ ਲੱਗਣਾ ਬਾਹਰ ਬਾਬਾ ਜੀ ਬਾਹਰ ਦੇ ਟਰਾਂ।
ਕੁਝ ਸੰਗਤ ਨੂੰ ਖਡੂਰ ਸਾਹਿਬ ਆਪਾਂ ਰੈਣ ਬਸੇਰਾ ਉਹਨਾਂ ਦਾ ਕਰਨਾ, ਕੁਝ ਦਾ ਸੁਲਤਾਨਪੁਰ ਲੋਧੀ ਕਰਨਾ। ਜੇ ਲੋੜ ਪਈ ਤੇ ਉਹ ਸੰਗਤ ਵਾਸਤੇ ਆਪਾਂ ਬੱਸਾਂ ਵਰਤਣੀਆਂ ਜੀ। ਉਹ 8 8 ਕੁ ਸਾਲ ਬਾਅਦ ਹੀ ਆ ਜੀ।
ਸਕੂਲਾਂ ਕਾਲਜਾਂ ਚੋਂ ਕਿੱਥੋਂ ਲੈਣੀ ਆ, ਉਹਦੀ ਈਅਰ ਮਾਰਕ।
ਬਿਜਲੀ ਥਰਮਲ ਪਲਾਂਟ ਲੱਗਾ ਜੀ, ਉੱਥੇ ਆਪਾਂ ਗੱਡੀਆਂ ਰੋਕਣੀਆਂ ਜੀ। ਉੱਥੋਂ ਇਦਾਂ ਹੀ ਖਡੂਰ ਸਾਹਿਬ ਵਾਲੀ ਸਾਈਡ ਤੋਂ ਰਿਹਾਇਸ਼ ਤੋਂ ਬੰਦੇ ਆਪਾਂ ਕੀਤਾ ਜੀ ਪਾਰਕਿੰਗ ਦਾ। ਇਹਨਾਂ ਥਾਵਾਂ ਤੇ ਇਹ ਆਪਾਂ ਰੇਟ ਲੈਣੇ ਜੀ।
ਉਹਨਾਂ ਦੀ ਹੋਈ ਇੱਕ ਹੋਣੀ ਹਜੇ।
ਹਾਂਜੀ, ਉਹ
ਕੀਰਤਨ ਦਰਬਾਰ।
ਹਾਂਜੀ, ਉਹਨਾਂ ਦੀ ਹੋ ਗਈ, ਹੋ ਗਈ ਆ ਜੀ।
ਬੰਦੇ ਵੀ ਆਪ ਹੀ ਢੋਣੇ ਪੈਂਦੇ ਆ ਤੇ ਬੰਦੇ ਸੱਦਣੇ ਵੀ ਆਪ ਪੈਂਦੇ ਆ।
ਸਰੋਤੇ ਵੀ ਆਪਣੇ, ਬੁਲਾਰੇ ਵੀ ਆਪਣੇ।
ਤੇ ਇਸ ਕਰਕੇ ਉਹਦੇ ਵਿੱਚੋਂ ਮੇਰੇ ਖਿਆਲ ਦੋ ਫਾਈਨਲ ਕੀਤੇ ਸੀ ਆਪਾਂ।
ਦੋ ਕੀਤੇ ਆ ਜੀ। ਉਹ ਇਹਨਾਂ ਨੇ ਯੂਨੀਵਰਸਿਟੀ ਕਿਹਾ ਆ, ਉਹ ਆਪਾਂ ਵਿਚਾਰ ਕਰ ਲਈ ਵੀ ਯੂਨੀਵਰਸਿਟੀ ਦੀ ਬਜਾਏ ਖਾਲਸਾ ਕਾਲਜ ਕਰ ਲਈਏ। ਖਾਲਸਾ ਕਾਲਜ ਦੇ ਵਿੱਚ ਸਾਨੂੰ ਪ੍ਰਬੰਧ ਵਧੀਆ ਮਿਲ ਜੀ।
ਉਹ ਖਾਲਸਾ ਕਾਲਜ ਕਹਿੰਦਾ, ਖਾਲਸਾ ਕਾਲਜ। ਨਹੀਂ ਨਹੀਂ, ਇਹ ਹੋਰਡਿੰਗ ਵਾਲੇ ਜਿਹੜੇ ਆਪਾਂ ਕਰ ਲਿਆ ਫਾਈਨਲ, ਉਹ ਜਿਹੜਾ ਕੱਢਿਆ ਸੀ ਉਹਦਾ
ਉਹ ਕਰ ਲਿਆ ਜੀ। ਮੈਂ ਕੱਲ ਮੀਟਿੰਗ ਹੋ ਗਈ ਆ, ਕੁਝ ਵਿੱਚ ਦੋ ਕੁ ਗੱਲਾਂ ਤੁਹਾਡੇ ਨਾਲ ਕਰਨ ਵਾਲੀ। ਆਪ ਵੀ ਦੇਖ ਲਓ ਵੀ ਕਿਵੇਂ ਉਹਦੀ ਡਿਵਾਈਡ ਕਰਨੀ ਆ। ਇਹਨਾਂ ਨੇ ਤਾਂ ਇਹ ਫੈਸਲਾ ਕੀਤਾ ਹੈ ਵੀ ਹਲਕਾ ਮੈਂਬਰ ਸ਼੍ਰੋਮਣੀ ਕਮੇਟੀ ਲਿਆਂਦੀ ਚ।
ਨਹੀਂ ਨਹੀਂ, ਜਿੱਦਾਂ ਆਪਣੇ ਰਿਆਸੀ ਸਾਹਿਬ ਆ, ਇਹ ਤਾਂ ਮਾਝੇ ਵਾਲਾ ਕੰਮ। ਇਹ ਕੰਮ ਨਾ ਯਾਰ, ਇਹਨੂੰ ਜਾਂ ਤਾਂ ਆਪਣੇ ਵਿੱਚ ਪ੍ਰਸ਼ਾਸਕੀ ਲਾਓ, ਕਿਉਂਕਿ ਸਾਰਿਆਂ ਕੋਲ ਨਹੀਂ ਮੈਂਬਰ ਪਾਰਲੀਮੈਂਟ ਜਾ ਸਕਦੇ।
ਪ੍ਰਧਾਨ ਜੀ, ਫੈਸਲਾ ਕੱਲ ਤਾਂ ਇਹ ਕੀਤਾ ਜੀ ਹਲਕਾ।